ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਟੌਪਿਕ ਹੈ ਵਾਲਾਂ ਦਾ ਜਲਦੀ ਸਫੇਦ ਹੋਣਾ। ਸਫੇਦ ਵਾਲ ਜਵਾਨੀ 'ਚ ਕਰ ਰਹੇ ਨੇ ਸ਼ਰਮਿੰਦਾ, ਤਾਂ ਅੱਜ ਤੋਂ ਹੀ ਸ਼ੁਰੂ ਕਰ ਦਿਓ ਇਹ 6 ਕੰਮ, ਵਾਲਾਂ ਦਾ ਝੜਨਾ ਵੀ ਰੁਕੇਗਾ ਅਤੇ ਵਾਲਾਂ ਨੂੰ ਸਫੈਦ ਹੋਣ ਤੋਂ ਰੋਕੇਗਾ। How to prevent white hair. 35 ਸਾਲ ਦੀ ਉਮਰ ਤੋਂ ਬਾਅਦ ਵਾਲਾਂ ਦਾ ਸਫੈਦ ਹੋਣਾ ਆਮ ਗੱਲ ਹੈ, ਪਰ ਅੱਜ ਕੱਲ੍ਹ ਵਾਲ ਛੋਟੀ ਉਮਰ ਤੋਂ ਹੀ ਸਫੈਦ ਹੋਣੇ ਸ਼ੁਰੂ ਹੋ ਗਏ ਹਨ। ਛੋਟੀ ਉਮਰ ਵਿੱਚ ਵਾਲਾਂ ਦਾ ਸਫੈਦ ਹੋਣਾ ਇੱਕ ਤਰ੍ਹਾਂ ਨਾਲ ਸ਼ਖਸੀਅਤ ਉੱਤੇ ਦਾਗ ਲੱਗਣ ਲੱਗ ਪੈਂਦਾ ਹੈ, ਲੋਕਾਂ ਦਾ ਭਰੋਸਾ ਘਟਣ ਲੱਗਦਾ ਹੈ। ਖੈਰ, ਛੋਟੀ ਉਮਰ ਵਿੱਚ ਵਾਲ ਸਲੇਟੀ ਹੋਣ ਦੇ ਕਈ ਕਾਰਨ ਹਨ। ਸਲੇਟੀ ਵਾਲਾਂ ਯਾਨੀ ਸਫੇਦ ਵਾਲਾਂ ਲਈ ਆਪਣੇ ਜੀਨ, ਟੈਨਸ਼ਨ ਮਤਲਬ ਤਣਾਅ, ਆਟੋ ਇਮਿਊਨ ਰੋਗ, ਥਾਇਰਾਇਡ, ਵਿਟਾਮਿਨ B12 ਦੀ ਕਮੀ, ਸਿਗਰਟ ਨੋਸ਼ੀ ਵਰਗੇ ਕਾਰਨ ਜ਼ਿੰਮੇਵਾਰ ਹੋ ਸਕਦੇ ਹਨ। ਇਸ ਤੋਂ ਇਲਾਵਾ ਅੱਜ ਕੱਲ੍ਹ ਜਿਸ ਤਰ੍ਹਾਂ ਨਾਲ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਬਦਲ ਗਈਆਂ ਹਨ, ਉਸ ਕਾਰਨ ਸਾਡੇ ਵਾਲਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਭਾਵੇਂ ਕੁਝ ਵੀ ਹੋਵੇ, ਛੋਟੀ ਉਮਰ ਵਿੱਚ ਵਾਲਾਂ ਦਾ ਸਫੈਦ ਹੋਣਾ ਕਿਸੇ ਲਈ ਵੀ ਬਹੁਤ ਮਾੜਾ ਹੁੰਦਾ ਹੈ, ਪਰ ਜੇਕਰ ਸ਼ੁਰੂ ਤੋਂ ਹੀ ਕੁਝ ਉਪਾਅ ਕੀਤੇ ਜਾਣ ਤਾਂ ਛੋਟੀ ਉਮਰ ਵਿੱਚ ਵਾਲਾਂ ਦਾ ਸਫੈਦ ਹੋਣ ਤੋਂ ਬਚਿਆ ਜਾ ਸਕਦਾ ਹੈ। ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਹੁਣ ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਹੈ, ਜੇਕਰ ਸਕਿੱਪ ਕਰਕੇ ਦੇਖੋਗੇ ਤਾਂ ਪਤਾ ਨਹੀਂ ਚੱਲੇਗਾ, ਅਤੇ ਲਾਈਕ ਜ਼ਰੂਰ ਕਰਨਾ। ਪਹਿਲੇ ਨੰਬਰ 'ਤੇ ਆਪਣੀ ਖੁਰਾਕ ਵਿੱਚ ਕਈ ਤਰ੍ਹਾਂ ਦੇ ਵਿਟਾਮਿਨਾਂ ਦੀ ਮਾਤਰਾ ਵਧਾਓ। ਹੈਲਥ ਲਾਈਨ ਦੀ ਰਿਪੋਰਟ ਮੁਤਾਬਕ vitamin B, vitamin B12, vitamin D, vitamin ਅਤੇ ਵਿਟਾਮਿਨ ਏ ਛੋਟੀ ਉਮਰ ਵਿੱਚ ਵਾਲਾਂ ਨੂੰ ਸਫੈਦ ਹੋਣ ਤੋਂ ਰੋਕਣ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਹਾਂਜੀ, ਦੂਸਰਾ ਨੰਬਰ, ਵਿਟਾਮਿਨ ਤੋਂ ਇਲਾਵਾ ਖਣਿਜ ਵੀ ਬਹੁਤ ਜ਼ਰੂਰੀ ਹਨ। ਇਹ ਖਣਿਜ ਵਾਲਾਂ ਲਈ ਵਾਲਾਂ ਦੇ ਵਿਕਾਸ ਅਤੇ ਅੰਦਰੋਂ ਫੋਲਿਕਸ ਦੀ ਮੁਰੰਮਤ ਲਈ ਜ਼ਰੂਰੀ ਹਨ। ਜ਼ਿੰਕ, ਆਇਰਨ, ਸਲੇਨੀਅਮ ਅਤੇ ਕਾਪਰ ਵਰਗੇ ਖਣਿਜ ਵਾਲਾਂ ਨੂੰ ਮਜ਼ਬੂਤ ਬਣਾਉਂਦੇ ਹਨ ਅਤੇ ਵਾਲਾਂ ਦੇ ਸਮੇਂ ਤੋਂ ਪਹਿਲਾਂ ਸਫੈਦ ਹੋਣ ਤੋਂ ਰੋਕਦੇ ਹਨ। ਹਾਂਜੀ, ਤੀਸਰਾ ਨੰਬਰ ਹੈ, ਜੇਕਰ ਤੁਸੀਂ ਜਵਾਨੀ 'ਚ ਵਾਲਾਂ ਨੂੰ ਸਲੇਟੀ ਹੋਣ ਤੋਂ ਰੋਕਣਾ ਚਾਹੁੰਦੇ ਹੋ, ਮਤਲਬ ਸਫੈਦ ਹੋਣ ਤੋਂ ਰੋਕਣਾ ਚਾਹੁੰਦੇ ਹੋ, ਤਾਂ ਤੋਂ ਹੀ ਸਿਗਰਟ ਅਤੇ ਸ਼ਰਾਬ ਤੋਂ ਦੂਰ ਰਹੋ। ਮਤਲਬ ਜਦੋਂ ਤੁਸੀਂ ਬਚਪਨੇ ਵਿੱਚ ਹੁੰਦੇ ਆ ਤਾਂ ਤੁਹਾਨੂੰ ਸਿਗਰਟ, ਸ਼ਰਾਬ ਅਤੇ ਤੰਬਾਕੂ ਤੋਂ ਦੂਰ ਰਹਿਣਾ ਚਾਹੀਦਾ, ਜਿਸ ਵਿੱਚ ਕਿ ਹਜ਼ਾਰਾਂ ਕੈਮੀਕਲ ਹੁੰਦੇ ਹਨ ਜੋ ਵਾਲਾਂ ਦੀਆਂ ਜੜ੍ਹਾਂ ਵਿੱਚ ਮੈਲੇਨਿਨ ਨੂੰ, ਇਸੇ ਲਈ ਸਿਗਰਟ ਵਾਲਾਂ ਦੀ ਦੁਸ਼ਮਣ ਹੈ। ਨੰਬਰ 4, ਲੰਬੇ ਸਮੇਂ ਤੱਕ ਵਾਲਾਂ ਨੂੰ ਧੁੱਪ ਵਿੱਚ ਰੱਖਣ ਨਾਲ ਵਾਲ ਜਲਦੀ ਸਫੈਦ ਹੋ ਜਾਂਦੇ ਹਨ, ਯਾਨੀ ਵਾਲ ਪੱਕ ਜਾਂਦੇ ਹਨ। ਇਸ ਲਈ ਵਾਲਾਂ ਨੂੰ ਸਫੈਦ ਹੋਣ ਤੋਂ ਬਚਾਉਣ ਲਈ ਇਹਨਾਂ ਨੂੰ ਧੁੱਪ ਤੋਂ ਬਚਾਓ, ਕਿਉਂਕਿ ਪੁਰਾਣੇ ਸਮੇਂ ਵਿੱਚ ਸਿਰ ਨੂੰ ਹਮੇਸ਼ਾ ਢੱਕ ਕੇ ਰੱਖਦੇ ਸੀ ਅਤੇ ਵਾਲ ਵੀ ਜਲਦੀ ਸਫੈਦ ਨਹੀਂ ਹੁੰਦੇ ਸੀ, ਪਰ ਅੱਜ ਕੱਲ੍ਹ ਰਹਿਣ ਸਹਿਣ ਬਹੁਤ ਬਦਲ ਗਿਆ ਹੈ। ਇਸ ਤੋਂ ਇਲਾਵਾ ਵਾਲਾਂ 'ਤੇ ਰਸਾਇਣਾਂ ਦੀ ਵਰਤੋਂ ਕਰਨ ਨਾਲ ਵੀ ਵਾਲਾਂ ਨੂੰ ਸਮੇਂ ਤੋਂ ਪਹਿਲਾਂ ਸਫੈਦ ਹੁੰਦਾ ਹੈ। ਇਸ ਲਈ ਵਾਲਾਂ ਨੂੰ ਬਲੀਚ, ਜ਼ਿਆਦਾ ਬਲੀਚ ਕਰਨਾ, ਜ਼ਿਆਦਾ ਗਰਮ ਕਰਨਾ, ਕਰਲਿੰਗ ਆਇਰਨ ਦੀ ਵਰਤੋਂ ਕਰਨਾ, ਡਰਾਇਰ, ਹਾਰਡ ਸ਼ੈਂਪੂ, ਸਾਬਣ ਆਦਿ ਦੀ ਵਰਤੋਂ ਨਾ ਕਰੋ, ਤਾਂ ਜੋ ਤੁਸੀਂ ਆਪਣੇ ਵਾਲਾਂ ਨੂੰ ਸਮੇਂ ਤੋਂ ਪਹਿਲਾਂ ਸਫੈਦ ਹੋਣ ਤੋਂ ਰੋਕ ਸਕੋ। ਅਤੇ ਇਸ ਦੇ ਵਿੱਚ ਖੁਰਾਕ ਦਾ ਵੀ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਨੰਬਰ 5, ਖੁਰਾਕ ਵਿੱਚ ਹਰੀਆਂ ਸਬਜ਼ੀਆਂ, ਗਾਜਰ, ਸੂਰਜਮੁਖੀ ਦੇ ਬੀਜ, ਕੱਦੂ ਦੇ ਬੀਜ, ਅਦਰਕ, ਲਸਣ, ਸ਼ੱਕਰਕੰਦੀ, ਪਿਆਜ਼, ਫੁੱਲ ਗੋਭੀ, ਬਰੋਕਲੀ, ਬਦਾਮ, ਅਖਰੋਟ, ਕੜ੍ਹੀ ਪੱਤੇ, ਅਸ਼ਵਗੰਧਾ, ਆਮਲਾ, ਟਮਾਟਰ, ਐਵੋਕਾਡੋ, ਬਲੂਬੇਰੀ, ਮੱਖਣ, ਪਾਲਕ ਖਾਣੇ ਵਿੱਚ ਸ਼ਾਮਲ ਹੋਣੇ ਚਾਹੀਦੇ ਹਨ ਆਦਿ ਦੀ ਵਰਤੋਂ ਜ਼ਰੂਰ ਕਰੋ। ਨੰਬਰ 6, ਵਾਲਾਂ ਲਈ ਅਕਸਰ ਘਰੇਲੂ ਨੁਸਖਿਆਂ ਦਾ ਸੇਵਨ ਲਾਭਦਾਇਕ ਰਹੇਗਾ।
ਜੋ ਆਪਾਂ ਵਾਲਾਂ ਲਈ ਕੈਮੀਕਲ ਵਾਲੇ ਡਾਈ ਵਰਤਦੇ ਹਾਂ, ਉਹ ਵੀ ਆਪਣੇ ਵਾਲਾਂ ਨੂੰ ਬਹੁਤ ਜਲਦੀ ਖਰਾਬ ਕਰਦੇ ਹਨ ਅਤੇ ਨਿਗ੍ਹਾ 'ਤੇ ਵੀ ਅਸਰ ਪੈਂਦਾ ਹੈ। ਉਸ ਦੇ ਲਈ ਆਮਲੇ ਦਾ ਜੂਸ ਪੀਓ। ਤਿਲਾਂ ਦੇ ਤੇਲ ਨਾਲ ਮਾਲਿਸ਼ ਕਰਨ ਨਾਲ ਵੀ ਫਾਇਦਾ ਹੁੰਦਾ ਹੈ। ਸ਼ੁੱਧ ਦੇਸੀ ਘਿਓ ਨਾਲ ਵਾਲਾਂ ਦੀ ਮਾਲਿਸ਼ ਕਰਨਾ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਅਮਰੂਦ ਦਾ ਜੂਸ ਵਾਲਾਂ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਕਣਕ ਦਾ ਘਾਹ ਦਾ ਜੂਸ, ਮਤਲਬ ਹੀਟ ਗਰਾਸ, ਉਸ ਦਾ ਜੂਸ, ਗਾਜਰ, ਗੁਲਾਬ ਦਾ ਤੇਲ, ਅਸ਼ਵਗੰਧਾ ਆਦਿ ਦੀ ਨਿਯਮਤ ਅੰਤਰਾਲ 'ਤੇ ਵਰਤੋਂ ਵਾਲਾਂ 'ਤੇ ਸਮੇਂ ਤੋਂ ਪਹਿਲਾਂ ਸਫੈਦ ਹੋਣ ਤੋਂ ਰੋਕਦੀ ਹੈ ਅਤੇ ਵਾਲਾਂ ਨੂੰ ਸੰਘਣਾ ਅਤੇ ਮਜ਼ਬੂਤ ਬਣਾਉਂਦੀ ਹੈ। ਇਹ ਸਭ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਕੇ ਤੁਸੀਂ ਆਪਣੇ ਵਾਲਾਂ ਨੂੰ ਜਲਦੀ ਸਫੈਦ ਹੋਣ ਤੋਂ ਰੋਕ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਨੋਟੀਫਿਕੇਸ਼ਨ ਨੂੰ ਔਨ ਕਰ ਦੇਣਾ। Thank you for watching. Video ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।